Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਜੋ ਵੀਡੀਓ ਰਹਿਣ ਵਾਲਾ ਹੈ, ਉਹ ਕਲਾਸ ਦਸਵੀਂ subject Hindi, ਜੋ ਕਿ ਛੁੱਟੀਆਂ ਦਾ ਕੰਮ ਹੈ, holiday homework, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਤਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਅਗਰ ਚੈਨਲ ਤੇ ਨਵੇਂ ਹੋ, ਤਾਂ ਕਿ ਆਉਣ ਵਾਲੇ ਹਰ ਲੇਟੈਸਟ ਨੋਟੀਫਿਕੇਸ਼ਨ ਦੀ ਜਾਣਕਾਰੀ ਅਤੇ ਲੇਟੈਸਟ ਵੀਡੀਓ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ ਅੱਜ ਆਪਾਂ ਡਿਸਕਸ ਕਰਾਂਗੇ ਜੋ ਕਿ ਤੁਹਾਡਾ ਛੁੱਟੀਆਂ ਦਾ ਹੋਮਵਰਕ ਹੈ subject Hindi ਦਾ, ਕਲਾਸ ਨੌਵੀਂ ਦਾ। ਤਾਂ ਦੇਖਦੇ ਹਾਂ ਜੋ ਕਿ ਆਪਣਾ ਸਿਲੇਬਸ ਕੀ ਹੈਗਾ holiday homework. भाषा और लिपि पाठ से संबंधित ਚਾਰਟ बनाएं। ਤਾਂ ਜੋ ਤੁਹਾਡਾ ਗ੍ਰਾਮਰ ਦਾ ਟਾਪਿਕ ਹੈਗਾ ਭਾਸ਼ਾ ਔਰ ਲਿਪੀ, ਉਹਦੇ ਨਾਲ ਸੰਬੰਧਿਤ ਤੁਸੀਂ ਇੱਕ ਚਾਰਟ ਬਣਾਉਣਾ। ਤਾਂ ਚਾਰਟ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋਗੇ। ਮੈਂ ਤੁਹਾਨੂੰ ਇੱਕ ਆਈਡੀਆ ਦੇ ਦਿੰਦੀ ਹਾਂ ਕਿ ਤੁਸੀਂ ਚਾਰਟ ਕਿਸ ਤਰ੍ਹਾਂ ਤਿਆਰ ਕਰ ਸਕਦੇ ਹੋਗੇ। ਤਾਂ ਤੁਸੀਂ ਕੀ ਕਰਨਾ, ਇੱਕ ਚਾਰਟ ਲੈਣਾ ਤੇ ਉਸਦੀ ਇਸ ਤਰ੍ਹਾਂ ਤੁਸੀਂ ਕੀ ਇੱਕ ਹੈਡਿੰਗ ਦੇ ਦੇਣਾ ਕਿ ਭਾਸ਼ਾ ਔਰ ਲਿਪੀ, ਤੇ ਤੁਸੀਂ ਕੀ ਹੈ ਉਸਦੀ ਪਾਰਟੀਸ਼ਨ ਕਰਕੇ ਇਸ ਨੂੰ ਇਸ ਤਰ੍ਹਾਂ ਪਾਰਟੀਸ਼ਨ ਕਰ ਸਕਦੇ ਹੋਗੇ ਤੇ ਤੁਸੀਂ ਉਸ ਨੂੰ ਇਸ ਤਰ੍ਹਾਂ ਬਣਾ ਸਕਦੇ ਹੋਗੇ। ਇੱਕ ਸਾਈਡ ਤੁਸੀਂ ਕੀ ਆ ਭਾਸ਼ਾ ਲਿਖ ਲੈਣਾ, ਇੱਕ ਸਾਈਡ ਲਿਪੀ, ਤੇ ਤੁਸੀਂ ਇਸ ਤਰ੍ਹਾਂ ਲਿਖ ਸਕਦੇ ਹੋਗੇ। ਜਿਵੇਂ ਹਿੰਦੀ ਦੀ ਜੋ ਲਿਪੀ ਹੈਗੀ ਉਹ ਦੇਵਨਾਗਰੀ ਹੈਗੀ, ਅੰਗਰੇਜ਼ੀ ਦੀ ਰੋਮਨ ਆ, ਸੰਸਕ੍ਰਿਤ ਦੀ ਦੇਵਨਾਗਰੀ ਆ, ਫਰੈਂਚ ਦੀ ਰੋਮਨ ਆ, ਪੰਜਾਬੀ ਦੀ ਗੁਰਮੁਖੀ, ਉਰਦੂ ਦੀ ਫਾਰਸੀ। ਤਾਂ ਤੁਸੀਂ ਇਸ ਤਰ੍ਹਾਂ ਪਾਰਟੀਸ਼ਨ ਕਰਕੇ ਇੱਕ ਚਾਰਟ ਤਿਆਰ ਕਰ ਸਕਦੇ ਹੋ ਭਾਸ਼ਾ ਔਰ ਲਿਪੀ ਦੇ ਬਾਰੇ, ਜੋ ਕਿ ਆਪਣਾ ਹਿੰਦੀ ਦਾ ਇੰਪੋਰਟੈਂਟ ਟੌਪਿਕ ਹੈਗਾ ਹਿੰਦੀ ਗ੍ਰਾਮਰ ਦਾ। ਤਾਂ ਇਸ ਤਰ੍ਹਾਂ ਤੁਸੀਂ ਇੱਕ ਚਾਰਟ ਤਿਆਰ ਕਰ ਸਕਦੇ ਹੋ। ਨੈਕਸਟ ਹੈ ਆਪਣਾ ਵਰਨ पाठ के आधार पर वर्णों का के प्रकार तथा प्रयोग से संबंधित ਫਲੈਸ਼ ਕਾਰਡ ਤਿਆਰ करें। ਤਾਂ ਜੋ ਵਰਨ ਟੌਪਿਕ ਆ, ਉਹ ਤੁਸੀਂ ਕੀ ਆ ਇੱਕ ਫਲੈਸ਼ ਕਾਰਡ ਤਿਆਰ ਕਰਨੇ ਆਗੇ ਉਹਦੇ ਪ੍ਰਕਾਰਾਂ ਦੇ। ਠੀਕ ਹੈ ਜੀ। ਨੈਕਸਟ ਹੈ ਆਪਣਾ मुहावरे एक से बीस और लोकोक्तियाँ एक से दस के आधार पर मुहावरा या लोकोक्ति बुझाने संबंधित कोई गतिविधि तैयार करें। ਤਾਂ ਤੁਸੀਂ ਕੀ ਆ ਮੁਹਾਵਰੇ ਦੀ ਜਾਂ ਲੋਕੋਕਤੀਆਂ ਦੀ ਜਾਂ ਕੀ ਆ ਇੱਕ ਐਕਟੀਵਿਟੀ ਬਣਾਉਣੀ ਹੈਗੀ, ਐਕਟੀਵਿਟੀ ਤਿਆਰ ਕਰਨੀ ਹੈ ਤੁਸੀਂ। ਜਿਵੇਂ ਕਿ ਤੁਸੀਂ ਇੱਕ ਚਾਰਟ ਬਣਾ ਸਕਦੇ ਹੋਗੇ, ਉਸ ਨੂੰ ਕਈ ਤਰੀਕਿਆਂ ਨਾਲ ਤੁਸੀਂ ਕੀ ਆ ਮੇਨਟੇਨ ਕਰ ਸਕਦੇ ਹੋਗੇ, ਜਿਵੇਂ ਕੀ ਆ ਤੁਸੀਂ ਉਹਦੇ ਉੱਪਰ ਕੀ ਆ ਕਵਰ ਕਰ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਇੱਕ ਚਾਰਟ ਬਣਾ ਸਕਦੇ ਹੋਗੇ, ਜਿਵੇਂ ਤੁਸੀਂ ਇੱਕ ਮੁਹਾਵਰਾ ਦਓਗੇ ਅਤੇ ਉਹਦੇ ਅਰਥ ਨੂੰ ਤੁਸੀਂ ਕਵਰ ਕਰਕੇ ਕਿਸੇ ਤੋਂ ਵੀ ਜੋ ਕਿ ਕੁਐਸਚਨ ਪੁੱਟ ਕਰ ਸਕਦੇ ਹੋਗੇ। ਅਗਰ ਕਿਸੇ ਨੂੰ ਨਹੀਂ ਆਨਸਰ ਆਉਂਦਾ ਤਾਂ ਤੁਸੀਂ ਉਸ ਨੂੰ ਸ਼ੋਅ ਕਰ ਸਕਦੇ ਹੋਗੇ, ਜੋ ਕਿ ਤੁਹਾਡਾ ਕਵਰ ਕੀਤਾ ਹੋਇਆ ਅਰਥ ਹੋਊਗਾ ਮੁਹਾਵਰੇ ਦਾ। ਤਾਂ ਇਸੇ ਤਰ੍ਹਾਂ ਤੁਸੀਂ ਲੋਕੋਕਤੀ ਦਾ ਵੀ ਜੋ ਕਿ ਇੱਕ ਚਾਰਟ ਜਾਂ ਸੌਰੀ ਐਕਟੀਵਿਟੀ ਤਿਆਰ ਕਰ ਸਕਦੇ ਹੋਗੇ ਚਾਰਟ ਦੇ ਉੱਪਰ। ਤਾਂ ਨੈਕਸਟ ਹੈ ਤੁਹਾਡਾ प्रतिदिन अपने प्रतिदिन अपने द्वारा प्रयोग किए गए मोबाइल और विभिन्न ऐप्स की समय सारणी एक सप्ताह तक ਨੋਟ करें। ਤਾਂ ਤੁਸੀਂ ਕੀ ਆ, ਜਿੰਨਾ ਤੁਸੀਂ ਫੋਨ ਦੇਖਦੇ ਹੋ, ਮਤਲਬ ਮੰਨ ਲਓ ਮੰਡੇ ਤੋਂ ਸੈਟਰਡੇ ਤੱਕ, ਤਾਂ ਤੁਸੀਂ ਕੀ ਆ ਉਸਦਾ ਇੱਕ ਸਮੇਂ ਸਾਰਣੀ ਤਿਆਰ ਕਰਨੀ ਆ, ਟਾਈਮ ਟੇਬਲ। ਤਾਂ ਤੁਸੀਂ ਕੀ ਹੈਗਾ, ਜਿੰਨਾ ਵੀ ਟਾਈਮ ਕਿਸੇ ਵੀ ਐਪ 'ਤੇ ਸਪੈਂਡ ਕਰਦੇ ਹੋਗੇ, ਉਸ ਟਾਈਮ ਦਾ ਉਹ ਤੁਸੀਂ ਕੀ ਆਪਣੀ ਨੋਟਬੁੱਕ ਦੇ ਉੱਪਰ ਲਿਖਣਾ ਗਾ। ਜਿਵੇਂ ਜੇਕਰ ਤੁਸੀਂ WhatsApp ਚਲਾਇਆ ਇੱਕ ਘੰਟਾ, ਅਗਰ ਤੁਸੀਂ ਇੰਸਟਾ ਚਲਾਇਆ ਇੱਕ ਘੰਟਾ, ਤਾਂ ਤੁਸੀਂ ਉਹਦਾ ਕੀ ਆ ਆਪਣੀ ਨੋਟਬੁੱਕ ਦੇ ਉੱਪਰ ਤੁਸੀਂ ਨੋਟ ਕਰਨਾ ਗਾ ਅਤੇ ਜੋ ਕਿ ਤੁਹਾਡਾ ਟੋਟਲ ਟਾਈਮ ਹੋਊਗਾ ਉਸ ਨੂੰ ਵੀ ਨੋਟ ਕਰਨਾ ਹੋਊਗਾ ਤੁਸੀਂ। ਇਸ ਤਰ੍ਹਾਂ ਤੁਸੀਂ ਕੀ ਹੈ ਇੱਕ ਸਮੇਂ ਸਾਰਣੀ ਤਿਆਰ ਕਰਨੀ ਹੈਗੀ ਜੋ ਕਿ ਤੁਸੀਂ ਫੋਨ ਦੇਖਦੇ ਹੋਗੇ। ਨੈਕਸਟ ਆ ਗਿਆ, छुट्टियों में किसी पुस्तकालय में जाकर कोई पुस्तक पढ़ने के बाद अपनी पुस्तक के बारे में राय लिखिए। ਤਾਂ ਤੁਸੀਂ ਕੀ ਆ ਛੁੱਟੀਆਂ ਦੇ ਦੌਰਾਨ ਇੱਕ ਲਾਇਬ੍ਰੇਰੀ 'ਚ ਜਾਣਾ ਗਾ ਅਤੇ ਉੱਥੇ ਪੁਸਤਕ ਪੜ੍ਹਨੀ ਹੈ ਅਤੇ ਜੋ ਤੁਸੀਂ ਪੁਸਤਕ ਪੜ੍ਹੋਗੇ ਉਸ ਦੇ ਬਾਰੇ ਤੁਸੀਂ ਕੀ ਆਪਣੀ ਰਾਏ ਲਿਖਣੀ ਹੈਗੀ ਆਪਣੀ ਨੋਟਬੁੱਕ ਦੇ ਵਿੱਚ, ਜੋ ਕਿ ਤੁਹਾਡਾ ਛੁੱਟੀਆਂ ਦੀ ਕੰਮ ਵਾਲੀ ਨੋਟਬੁੱਕ ਹੋਵੇਗੀ। ਨੈਕਸਟ ਆ, पाठ्य पुस्तक के सिलेबस अनुसार पाठ सुंदर लिखाई में लिखें और याद करें। ਤਾਂ ਜੋ ਤੁਹਾਡੇ ਪਾਠ ਪੁਸਤਕ ਦੇ ਵਿੱਚ ਸਿਲੇਬਸ ਹੈਗਾ ਜੋ, ਉਹਦੇ ਅਨੁਸਾਰ ਤੁਸੀਂ ਕੀ ਹੈ ਇੱਕ ਸੁੰਦਰ ਲਿਖਾਈ ਵਾਲਾ ਪੇਜ ਲਿਖਣੇ ਹੈਗੇ ਅਤੇ ਉਹਨਾਂ ਨੂੰ ਯਾਦ ਕਰਨਾ ਗਾ। ਇਹਦੇ ਨਾਲ ਤੁਹਾਡੀ ਕੀ ਆ ਜੋ ਰਾਈਟਿੰਗ ਵੀ ਇੰਪਰੂਵ ਹੋਊਗੀ ਅਤੇ ਤੁਹਾਨੂੰ ਕੀ ਆ ਪੇਪਰਾਂ ਦੇ ਲਈ ਜੋ ਤੁਹਾਡੀ ਪ੍ਰੈਪਰੇਸ਼ਨਸ ਹੋ ਜਾਣਗੀਆਂ। ਨੈਕਸਟ ਆ, छुट्टियों में सीखे गए किसी नए काम या पकवान के बारे में एक छोटा सा वीडियो बनाएं। ਤਾਂ ਜੋ ਛੁੱਟੀਆਂ ਦੇ ਦੌਰਾਨ ਤੁਸੀਂ ਕੁਛ ਨਵਾਂ ਸਿੱਖਿਆ ਗਾ ਅਤੇ ਜਾਂ ਮਤਲਬ ਗਰਲਜ਼ ਹੁੰਦੀਆਂ ਉਹ ਘਰ ਵਿੱਚ ਕੀ ਆ ਛੁੱਟੀਆਂ ਦੇ ਦੌਰਾਨ ਖਾਣਾ ਬਣਾਉਣਾ ਸਿੱਖ ਸਕਦੀਆਂ। ਜੇਕਰ ਉਹਨਾਂ ਨੇ ਇਸ ਤਰ੍ਹਾਂ ਸਿੱਖਿਆ ਏ ਤਾਂ ਉਹ ਇੱਕ ਛੋਟਾ ਜਿਹਾ ਵੀਡੀਓ ਬਣਾਉਣ, ਜਾਂ ਬੋਆਇਜ਼ ਜਾਂ ਗਰਲਜ਼ ਕੁਛ ਵੀ ਸਿੱਖਿਆ ਉਹਨਾਂ ਨੇ ਤਾਂ ਇੱਕ ਵੀਡੀਓ ਬਣਾਉਣ ਅਤੇ ਆਪਣੇ ਜੋ ਕਿ ਇੰਚਾਰਜ ਆ ਉਹਨਾਂ ਨੂੰ ਸੈਂਡ ਕਰਨ। ਅਤੇ ਜੇਕਰ ਤੁਸੀਂ ਖਾਣਾ ਬਣਾਉਣਾ ਸਿੱਖਿਆ ਜਾਂ ਕੁਛ ਹੋਰ ਕਿਸੇ ਤਰ੍ਹਾਂ ਦੀ ਐਕਟੀਵਿਟੀ ਸਿੱਖੀ ਹੈ, ਉਸ ਦੇ ਰਿਗਾਰਡਿੰਗ ਤੁਸੀਂ ਇੱਕ ਵੀਡੀਓ ਬਣਾਉਣਾ ਹੈ। ਨੈਕਸਟ ਹੈ, प्रतिदिन आधा घंटा प्रकृति के साथ बिताएं और अपने अनुभव कॉपी पर लिखें। ਤਾਂ ਤੁਸੀਂ ਕੀ ਆ ਰੋਜ਼ ਅੱਧਾ ਘੰਟਾ ਕੀ ਹੈ ਕੁਦਰਤੀ ਕੁਦਰਤ ਦੇ ਨਾਲ ਸਪੈਂਡ ਕਰਨਾ ਗਾ। ਜਿਵੇਂ ਕਿ ਤੁਸੀਂ ਇੱਕ ਖੁੱਲ੍ਹੀ ਜਗ੍ਹਾ 'ਤੇ ਜਾ ਸਕਦੇ ਹੋ, ਜਿਵੇਂ ਕੋਈ ਕਿਸੇ ਪਾਰਕ ਵਗੈਰਾ ਦੇ ਵਿੱਚ ਜਾ ਕੇ ਉੱਥੇ ਕੀ ਹੈ ਤੁਸੀਂ ਸਪੈਂਡ ਕਰ ਸਕਦੇ ਹੋ ਆਪਣਾ ਟਾਈਮ, ਅਤੇ ਇਸ ਨਾਲ ਤੁਸੀਂ ਕੀ ਆ ਖੁਦ ਵੀ ਇੰਜੋਏ ਕਰੋਗੇ ਅਤੇ ਤੁਸੀਂ ਖੁਦ ਵੀ ਚੰਗਾ ਫੀਲ ਕਰੋਗੇ। ਤਾਂ ਤੁਸੀਂ ਜੋ ਕਿ ਫੀਲ ਕਰੋਗੇ, ਅਨੁਭਵ ਹੋਊਗਾ ਤੁਹਾਡਾ, ਉਹ ਤੁਸੀਂ ਕੀ ਕਰਨਾ, ਕਾਪੀ ਦੇ ਉੱਪਰ ਲਿਖਣਾ ਗਾ, ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਸੀ। ਤਾਂ ਨੈਕਸਟ ਹੈਗਾ ਤੁਹਾਡਾ, बिजली और पानी की बचत में कुछ नए उपाय सोचें और लिखें। ਤਾਂ ਬਿਜਲੀ ਔਰ ਜੋ ਆਪਾਂ ਪਾਣੀ ਨੂੰ ਬਚਾਉਣਾ ਗਾ, ਉਹਦੇ ਬਚਾਉਣ ਦੇ ਲਈ ਆਪਾਂ ਜੋ ਉਪਾਏ ਆ ਕਰਨੇ ਆਗੇ ਅਤੇ ਲਿਖਣੇ ਆਗੇ, ਸੋਚਣੇ ਆਗੇ ਕਿ ਆਪਾਂ ਕਿਸ ਤਰ੍ਹਾਂ ਬਿਜਲੀ ਅਤੇ ਪਾਣੀ ਨੂੰ ਬਚਾ ਸਕਦੇ ਆਂਗੇ। जैसे कि भविष्य में जल की कमी की समस्या को सुलझाने के लिए जल संरक्षण ही जल बचाना है। धरती पर जीवन के अस्तित्व को बनाए रखने के लिए जल का संरक्षण और बचाव बहुत ज़रूरी है। पृथ्वी पर बिना जल के जीवन संभव नहीं है। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਪਾਣੀ ਤੋਂ ਬਿਨਾਂ ਜਿਉਂਦੇ ਨਹੀਂ ਰਹਿ ਸਕਦੇ। ਇਸ ਲਈ ਆਪਾਂ ਨੂੰ ਕੀ ਆ ਪਾਣੀ ਨੂੰ ਬਚਾਉਣ ਦੇ ਲਈ ਉਪਾਅ ਸੋਚਣੇ ਚਾਹੀਦੇ ਹਨ। पानी की कमी वाले क्षेत्रों में बच्चे अपने मूल शिक्षा के अधिकार और खुशी से जीने के अधिकार को प्राप्त नहीं कर पाते। औद्योगिक कचरे की वजह से रोजाना पानी के बड़े स्रोत प्रदूषित हो रहे हैं। खेतों में पाइप से पानी देने की बजाय फुहारे से देकर आप कई गैलन पानी बचा सकते हैं। साफ पानी की कमी और गंदे पानी की वजह से होने वाली बीमारियों से सबसे ज़्यादा विकासशील देश पीड़ित हैं। हमें अपने हाथ, फल, सब्जी आदि को खुले हुए नल के बजाय पानी के बर्तन से धोने की आदत बनानी चाहिए। ਆਪਾਂ ਨੂੰ ਕੀ ਆ ਨਲ ਖੋਲ੍ਹ ਕੇ ਜੋ ਕਿ ਹੱਥ ਨਹੀਂ ਧੋਣੇ ਚਾਹੀਦੇ ਜਾਂ ਫਲ ਸਬਜ਼ੀਆਂ ਕੁਛ ਵੀ ਹੁੰਦੇ ਹੈਗੇ। ਇਸ ਨਾਲ ਕੀ ਆ ਪਾਣੀ ਦੀ ਜ਼ਿਆਦਾ ਜੋ ਕਿ ਬਰਬਾਦੀ ਹੁੰਦੀ ਆ। ਇਸ ਲਈ ਆਪਾਂ ਨੂੰ ਇੱਕ ਬਰਤਨ ਲੈਣਾ ਚਾਹੀਦਾ ਗਾ, ਅਗਰ ਆਪਾਂ ਨੂੰ ਹੱਥ ਧੋਣੇ ਹੈਗੇ ਜਾਂ ਫਿਰ ਆਪਾਂ ਕੋਈ ਵੀ ਫਲ ਸਬਜ਼ੀ ਨੂੰ ਧੋਣਾ ਗਾ। ਇਸ ਨਾਲ ਕੀ ਹੈ ਪਾਣੀ ਦੀ ਬੱਚਤ ਵੀ ਹੋਏਗੀ ਅਤੇ ਜਿਹੜਾ ਉਹ ਪਾਣੀ ਹੋਊਗਾ ਉਸ ਨੂੰ ਆਪਾਂ ਪੌਦਿਆਂ ਨੂੰ ਵੀ ਦੇ ਸਕਦੇ ਹੈਗੇ। ਇਸ ਤਰ੍ਹਾਂ ਆਪਾਂ ਕੀ ਆ ਪਾਣੀ ਦੀ ਬੱਚਤ ਕਰ ਸਕਦੇ ਹੈਗੇ।
पौधारोपण को वर्ष वर्षा ऋतु में लगाने के लिए प्रेरित करें, जिससे पौधों को प्राकृतिक रूप से पानी मिले। सरकार को जागरूकता अभियान चलाना चाहिए। ਤਾਂ ਜੋ ਕੀ ਆ, ਸਰਕਾਰ ਨੂੰ ਵੀ ਇਸ ਦੇ ਲਈ ਜਾਗਰੂਕਤਾ ਅਭਿਆਨ ਚਲਾਉਣਾ ਚਾਹੀਦਾ, ਤਾਂ ਹੀ ਪਾਣੀ ਦੀ ਬੱਚਤ ਹੋ ਸਕਦੀ ਹੈਗੀ। ਤਾਂ ਇਸ ਤਰ੍ਹਾਂ ਤੁਸੀਂ ਕੀ ਆ, ਸਾਰੇ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋਗੇ ਪਾਣੀ ਨੂੰ ਬਚਾਉਣ ਦੇ ਪ੍ਰਤੀ। ਤਾਂ ਨੈਕਸਟ ਆਪਣਾ ਟੌਪਿਕ ਸੀ ਬਿਜਲੀ ਬਚਾਓ ਔਰ ਦੇਸ਼ ਬਚਾਓ। ਤਾਂ ਜੇਕਰ ਆਪਾਂ ਬਿਜਲੀ ਨੂੰ ਬਚਾਵਾਂਗੇ ਤਾਂ ਹੀ ਦੇਸ਼ ਨੂੰ ਬਚਾ ਸਕਾਂਗੇ। ਊਰਜਾ ਬਚਾਓ, ਭਵਿੱਖ ਬਚਾਓ। ਤਾਂ ਜੇਕਰ ਆਪਾਂ ਊਰਜਾ ਨੂੰ ਬਚਾਵਾਂਗੇ ਤਾਂ ਹੀ ਆਪਣਾ ਜੋ ਕਿ ਭਵਿੱਖ ਆ ਉਹ ਬਚ ਸਕੇਗਾ। ਇਸ ਲਈ ਆਪਾਂ ਨੂੰ ਬਿਜਲੀ ਨੂੰ ਬਚਾਉਣ ਦੇ ਉਪਾਅ ਸੋਚਣੇ ਚਾਹੀਦੇ ਹਨ, ਫੇਰ ਹੀ ਆਪਣਾ ਜੋ ਦੇਸ਼ ਆ ਤਰੱਕੀ ਕਰ ਸਕਦਾ ਗਾ। ਅਤੇ ਆਪਾਂ ਨੂੰ ਲੋਕਾਂ ਨੂੰ ਵੀ ਕੀ ਆ, ਪ੍ਰੇਰਿਤ ਕਰਨਾ ਚਾਹੀਦਾ ਗਾ ਵੀ ਕਿਸ ਤਰ੍ਹਾਂ ਉਹਨਾਂ ਨੂੰ ਜੋ ਕਿ ਬਿਜਲੀ ਅਤੇ ਪਾਣੀ ਬਚਾਉਣਾ ਚਾਹੀਦਾ ਗਾ। ਬਿਜਲੀ ਬਚਾਉਣ ਦੇ ਲਈ ਆਪਾਂ ਕੀ ਕਰ ਸਕਦੇ ਹੈਗੇ? ਟੈਲੀਵਿਜ਼ਨ ਕੋ ਜ਼ਰੂਰਤ ਕੇ ਅਨੁਸਾਰ ਦੇਖੇ। ਜੋ ਕਿ ਟੀ ਵੀ ਆਪਣਾ, ਉਸ ਨੂੰ ਆਪਾਂ ਨੂੰ ਜਿੰਨੀ ਆਪਾਂ ਨੂੰ ਮਤਲਬ ਕਿ ਆਪਣੇ ਕੋਲ ਟਾਈਮ ਆ, ਜ਼ਰੂਰਤ ਹੈਗੀ, ਉਨਾ ਹੀ ਦੇਖਣਾ ਚਾਹੀਦਾ ਗਾ। ਜੇਕਰ ਆਪਾਂ ਜ਼ਿਆਦਾ ਟਾਈਮ ਵੇਸਟ ਕਰਾਂਗੇ, ਨਾਲੇ ਤਾਂ ਆਪਣਾ ਨੁਕਸਾਨ ਹੋਵੇਗਾ ਅਤੇ ਨਾਲੇ ਨਾਲ ਹੀ ਜੋ ਕਿ ਆਪਣੀ ਬਿਜਲੀ ਦਾ ਨੁਕਸਾਨ ਹੋਵੇਗਾ। ਨੈਕਸਟ ਹੈਗਾ, ਆਪਣੇ ਘਰ ਕੇ ਪੁਰਾਣੇ ਬਲਬ ਕੋ ਐਲ ਈ ਡੀ ਸੇ ਬਦਲੇ। ਤਾਂ ਜੋ ਆਪਣੇ ਬੱਲਬ ਹੁੰਦੇ ਆ, ਜ਼ਿਆਦਾ ਵਾਟ ਵਾਲੇ ਹੁੰਦੇ ਹੈਗੇ, ਉਹਨਾਂ ਨੂੰ ਬਦਲ ਕੇ ਆਪਾਂ ਨੂੰ ਕੀ ਹੈ, L E D bulb use ਕਰਨੇ ਚਾਹੀਦੇ ਆ, ਜਿਸ ਨਾਲ ਕੀ ਆ, ਬਿਜਲੀ ਦੀ ਬੱਚਤ ਹੋ ਸਕਦੀ ਹੈਗੀ। ਬਟਨ ਬੰਦ ਕਰਨਾ ਸੀਖੇ। ਤਾਂ ਜੋ ਬਿਜਲੀ ਬਚਾਉਣ ਦੇ ਲਈ ਆਪਾਂ ਨੂੰ ਕੀ ਆ, ਪਤਾ ਹੋਣਾ ਚਾਹੀਦਾ ਗਾ ਵੀ ਅਗਰ ਆਪਾਂ ਕਮਰੇ ਤੋਂ ਬਾਹਰ ਜਾਣਾ ਗਾ ਤਾਂ ਆਪਾਂ ਸਵਿਚ ਆਫ ਕਰਕੇ ਜਾਣੀ ਹੈ ਫੈਨ ਦੀ। ਅਗਰ ਲਾਈਟ ਚੱਲ ਰਹੀ ਹੈ ਤਾਂ ਉਸਦੀ ਜੋ ਕਿ ਸਵਿਚ ਆਫ ਕਰਨੀ ਆਉਣੀ ਚਾਹੀਦੀ ਹੈ ਆਪਾਂ ਨੂੰ। ਨੈਕਸਟ, ਇਲੈਕਟ੍ਰੋ ਇਲੈਕਟ੍ਰੋਨਿਕ ਸਮਾਨ ਖਰੀਦਤੇ ਵਕਤ ਧਿਆਨ ਦੇ। ਤਾਂ ਆਪਾਂ ਨੂੰ ਕੀ ਹੈ, ਇਲੈਕਟ੍ਰੋਨਿਕ ਸਮਾਨ ਜੋ ਕਿ ਹੁੰਦਾ ਗਾ, ਜਦੋਂ ਆਪਾਂ ਖਰੀਦ ਰਹੇ ਹੁੰਦੇ ਹੈਗੇ ਤਾਂ ਉਹਨੂੰ ਆਪਾਂ ਕੀ ਚੰਗੀ ਤਰ੍ਹਾਂ ਜੋ ਕਿ ਬੈਸਟ ਕੁਆਲਿਟੀ ਵਾਲਾ ਸਮਾਨ ਖਰੀਦਣਾ ਚਾਹੀਦਾ ਗਾ। ਜੇਕਰ ਆਪਾਂ ਘਟੀਆ ਕੁਆਲਿਟੀ ਦਾ ਸਮਾਨ ਲੈਂਦੇ ਹਾਂ ਤਾਂ ਇਸ ਨਾਲ ਕੀ ਆਪਾਂ ਨੂੰ ਨੁਕਸਾਨ ਹੋ ਸਕਦਾ ਗਾ ਅਤੇ ਆਪਣੀ ਜੋ ਕਿ ਬਿਜਲੀ ਵੀ ਜ਼ਿਆਦਾ ਖਪਤ ਹੋ ਸਕਦੀ ਹੈ। ਨੈਕਸਟ, ਪ੍ਰਾਕ੍ਰਿਤਿਕ ਰੌਸ਼ਨੀ ਕਾ ਜ਼ਿਆਦਾ ਉਪਯੋਗ ਕरें। ਤਾਂ ਆਪਾਂ ਨੂੰ ਕੀ ਆ, ਪ੍ਰਾਕ੍ਰਿਤਿਕ ਰੌਸ਼ਨੀ ਹੁੰਦੀ ਆ, ਜੋ ਕਿ ਸੂਰਜ ਦੀ ਰੌਸ਼ਨੀ ਹੁੰਦੀ ਆ, ਉਸ ਦਾ ਜ਼ਿਆਦਾ ਉਪਯੋਗ ਕਰਨਾ ਚਾਹੀਦਾ। ਲਾਈਟ ਆਪਾਂ ਨੂੰ ਸਿਰਫ ਜ਼ਰੂਰਤ ਅਨੁਸਾਰ ਹੀ ਜੋ ਕਿ ਵਰਤਣੀ ਚਾਹੀਦੀ ਹੈ। ਨੈਕਸਟ ਆ ਗਿਆ, कपड़े सुखाने के लिए सूर्य की रोशनी का इस्तेमाल करें। ਤਾਂ ਆਪਾਂ ਨੂੰ ਕੱਪੜੇ ਵੀ ਜੋ ਕਿ ਸੂਰਜ ਦੀ ਰੌਸ਼ਨੀ ਵਿੱਚ ਸੁਕਾਉਣੇ ਚਾਹੀਦੇ ਹੈਗੇ, ਤਾਂ ਇਸ ਨਾਲ ਵੀ ਆਪਾਂ ਬਿਜਲੀ ਦੀ ਕਾਫੀ ਬਚਤ ਕਰ ਸਕਦੇ ਹਾਂ। ਏਸੀ का सही तरीके से इस्तेमाल करें। ਜੇ ਆਪਾਂ ਏਸੀ ਵੀ ਚਲਾਉਂਦੇ ਹਾਂ ਤਾਂ ਉਹਨੂੰ ਵੀ ਸਹੀ ਤਰੀਕੇ ਨਾਲ ਇਸਤੇਮਾਲ ਕਰਨਾ ਚਾਹੀਦਾ। ਇਹਦਾ ਮਤਲਬ ਇਹ ਨਹੀਂ ਕਿ ਆਪਾਂ ਸਾਰਾ ਦਿਨ ਏਸੀ 'ਚ ਛੱਡੀ ਰੱਖੀਏ। ਆਪਾਂ ਨੂੰ ਚਾਹੀਦਾ ਕਿ ਜਦੋਂ ਤੱਕ ਰੂਮ ਠੰਡਾ ਹੋ ਜਾਵੇ, ਆਪਾਂ ਨੂੰ ਏਸੀ ਬੰਦ ਕਰ ਦੇਣਾ ਚਾਹੀਦਾ ਅਤੇ ਫੈਨ ਵਗੈਰਾ ਦੀ ਵਰਤੋਂ ਕਰਨੀ ਚਾਹੀਦੀ ਹੈ। ਨੈਕਸਟ, ਬਿਜਲੀ ਬਚਾਓ, ਪੈਸਾ ਬਚਾਓ। ਅਗਰ ਆਪਣੀ ਬਿਜਲੀ ਦੀ ਬਚਤ ਹੋਊਗੀ ਤਾਂ ਆਪਣੇ ਪੈਸੇ ਦੀ ਵੀ ਬਚਤ ਹੋਊਗੀ। भविष्य के लिए बिजली बचाएं। ਤਾਂ ਜੋ ਆਪਣਾ ਫਿਊਚਰ ਹੈਗਾ ਜਾਂ ਬੱਚਿਆਂ ਦਾ ਫਿਊਚਰ ਆ, ਉਹਨਾਂ ਦੇ ਲਈ ਆਪਾਂ ਨੂੰ ਕੀ ਆ, ਬਿਜਲੀ ਦੀ ਬਚਤ ਕਰਨੀ ਚਾਹੀਦੀ ਆ, ਕਿਉਂਕਿ ਪਾਣੀ ਤੋਂ ਹੀ ਬਿਜਲੀ ਤਿਆਰ ਹੁੰਦੀ ਆ। ਅਗਰ ਪਾਣੀ ਦੀ ਆਪਾਂ ਬਚਤ ਨਾ ਕਰਾਂਗੇ ਤਾਂ ਬਿਜਲੀ ਦੀ ਵੀ ਬਿਜਲੀ ਵੀ ਆਪਾਂ ਨੂੰ ਨਹੀਂ ਮਿਲਣੀ। ਇਸ ਲਈ ਪਾਣੀ ਅਤੇ ਬਿਜਲੀ ਦੋਨਾਂ ਨੂੰ ਬਚਾ ਕੇ ਰੱਖਣਾ ਚਾਹੀਦਾ ਗਾ। ਤਾਂ ਇਹ ਸੀਗਾ ਆਪਣਾ ਜੋ ਕਿ ਛੁੱਟੀਆਂ ਦਾ ਹੋਮਵਰਕ ਸੀਗਾ, ਪਾਣੀ ਪਾਣੀ ਅਤੇ ਬਿਜਲੀ ਦੀ ਬਚਤ ਬਾਰੇ ਉਪਾਅ ਸੋਚਣੇ ਸੀਗੇ ਅਤੇ ਉਹਨਾਂ ਨੂੰ ਲਿਖਣਾ ਸੀਗਾ। ਤਾਂ ਤੁਸੀਂ ਇਸ ਤਰ੍ਹਾਂ ਕੀ ਆਪਣਾ ਪਾਣੀ ਅਤੇ ਬਿਜਲੀ ਦੇ ਸੰਰਕਸ਼ਣ ਦੇ ਲਈ ਤੁਸੀਂ ਕੀ ਆਪਣੇ ਉਪਾਅ ਸੋਚ ਕੇ ਨੋਟਬੁੱਕ ਦੇ ਉੱਪਰ ਰਾਈਟ ਕਰ ਸਕਦੇ ਹੋਗੇ। ਅੰਡਰਸਟੈਂਡ? ਨੈਕਸਟ ਚੱਲਦੇ ਆਂਗੇ। ਨੈਕਸਟ ਆਪਣਾ ਟੌਪਿਕ ਹੈ, अप्रैल मई का ਸਿਲੇਬਸ याद करके दोहराई ज़रूर करें। ਹਾਂਜੀ, ਤਾਂ ਜੋ ਤੁਹਾਡਾ ਹਿੰਦੀ ਸਬਜੈਕਟ ਦਾ ਅਪ੍ਰੈਲ ਅਤੇ ਮਈ ਦਾ ਸਿਲੇਬਸ ਹੈਗਾ, ਉਸ ਨੂੰ ਤੁਸੀਂ ਯਾਦ ਕਰਨਾ ਗਾ, ਰਿਵੀਜ਼ਨ ਕਰਨੀ ਹੈਗੀ, ਤਾਂ ਕਿ ਤੁਹਾਡੀ ਜੋ ਐਗਜ਼ਾਮ ਦੀ ਪ੍ਰੈਪਰੇਸ਼ਨਸ ਆ ਹੁਣੇ ਤੋਂ ਹੀ ਸਟਾਰਟ ਹੋ ਜਾਣ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਦੇ ਨਾਲ ਹੀ stay blessed, keep smiling and keep growing. Thank you.